ਸ਼ਹਿਰ ਦੀ ਸੁੰਦਰਤਾ ਵਧਾਉਣ ਵੱਲੋਂ ਇੱਕ ਹੋਰ ਇਤਿਹਾਸਿਕ ਕਦਮ ਚੁੱਕਦੇ ਹੋਏ ਜਲੰਧਰ ਦੇ ਪ੍ਰਤੀਕ ਬਾਰਬਿਕ ਚੌਂਕ ਨੂੰ ਅੱਜ ਇੱਕ ਸ਼ਾਨਦਾਰ ਅਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਜਨਤਾ ਨੂੰ ਸਮਰਪਿਤ ਕੀਤਾ ਗਿਆ। ਪੰਜਾਬ ਸਰਕਾਰ ਦੇ ਬਾਗਬਾਨੀ ਮੰਤਰੀ ਮਹਿੰਦਰ ਭਗਤ, ਸੰਤ ਬਾਬਾ ਪ੍ਰਗਟ ਨਾਥ ਜੀ ਅਤੇ ਮੇਅਰ ਵਿਨੀਤ ਧੀਰ ਅਤੇ ਸਾਂਝੇ ਤੌਰ ਤੇ ਨਵੇਂ ਬਣੇ ਚੌਂਕ ਦਾ ਉਦਘਾਟਨ ਕੀਤਾ ਗਿਆ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਵਾਲਮੀਕੀ ਮਹਾਰਾਜ ਦੇ ਜਨਮ ਦਿਨ ਦੇ ਉਤਸਵ ਦੇ ਉੱਪਰ ਅੱਜ ਬੜੀ ਸਾਰਿਆਂ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਵੀਰ ਬਬਰੀਕ ਚੌਂਕ, ਜੋ ਬੜਾ ਇੱਕ ਇਤਿਹਾਸਿਕ ਚੌਂਕ ਹੈ, ਇਸ ਦਾ ਪੁਨਰ ਨਿਰਮਾਣ ਕਰਕੇ ਯੂਨੀਵਰਸਲ ਸਪੋਰਟਸ ਵੱਲੋਂ ਸਾਡੇ ਬਹੁਤ ਸਤਿਕਾਰਯੋਗ ਪ੍ਰਾਣ ਚੱਢਾ ਜੀ ਨੇ ਜੋ ਆਪਣੀ ਜ਼ਿੰਮੇਵਾਰੀ ਇਹਨਾਂ ਨੂੰ ਬੇਨਤੀ ਕੀਤੀ ਕਿ ਇਸੇ ਬਣਨਾ ਚਾਹੀਦਾ, ਇਹਨਾਂ ਨੇ ਬੜਾ ਖੁਸ਼ੀ ਦੇ ਨਾਲ ਬਣਾਇਆ ਹੈ। ਔਰ ਸਾਡੇ ਬਹੁਤ ਸਤਿਕਾਰਯੋਗ, ਪਰਮ ਸਤਿਕਾਰਯੋਗ ਸਵਾਮੀ ਜੀ ਪ੍ਰਗਟਨਾਥ ਸਿੰਘ ਜੀ, ਜਿਹੜੇ ਸਾਡੇ ਹਮੇਸ਼ਾ ਪ੍ਰੇਰਨਾ ਸਰੋਤ ਨੇ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅੱਜ ਇਹ ਇਤਿਹਾਸਿਕ ਚੌਂਕ ਦਾ ਅੱਜ ਜੋ ਰੈਨੋਵੇਸ਼ਨ ਕੀਤੀ ਹੈ ਔਰ ਸਾਰਾ ਇਲਾਕਾ ਅੱਜ ਬਹੁਤ ਖੁਸ਼ ਹੈਗਾ ਕਿ ਅਗਰ ਦੇਖਿਆ ਜਾਏ ਕਿ ਭਗਵਾਨ ਵਾਲਮੀਕੀ ਮਹਾਰਾਜ ਜਨਮਦਿਨ ਦੇ ਉੱਪਰ ਅਸੀਂ ਇਹ ਚੌਂਕ ਨੂੰ ਅੱਜ ਲੋਕਾਂ ਨੂੰ ਸਮਰਪਣ ਕੀਤਾ ਹੈ। ਇਹ ਸਾਡੇ ਸਾਰਿਆਂ ਵਾਸਤੇ ਖੁਸ਼ੀ ਦੀ ਗੱਲ ਹੈ। ਅੱਜ ਸਾਡੇ ਨਾਲ ਸਾਡੇ ਜਲੰਧਰ ਸ਼ਹਿਰ ਦੇ ਮੇਅਰ ਸ਼੍ਰੀ ਵਿਨੀਤ ਧੀਰ ਜੀ, ਉਹਦੇ ਨਾਲ ਸੀਨੀਅਰ ਡਿਪਟੀ ਮੇਅਰ ਮੇਰੇ ਵੀਰ, ਉਹਦੇ ਨਾਲ ਡਿਪਟੀ ਮੇਅਰ ਔਰ ਸਾਡੇ ਸੈਂਟਰ ਹਲਕੇ ਤੋਂ ਹਲਕਾ ਇੰਚਾਰਜ ਮੇਰੇ ਵੀਰ ਨਿਤਿਨ ਕੋਹਲੀ ਜੀ, ਜਿਹੜੇ ਕਿ ਇੰਡੀਆ ਹਾਕੀ ਦੇ ਵਾਈਸ ਪ੍ਰਧਾਨ ਨੇ, ਔਰ ਸਾਡੇ ਸ਼੍ਰੀ ਪ੍ਰਾਣ ਚੱਢਾ ਜੀ, ਜਿਨ੍ਹਾਂ ਨੇ ਇੱਕ ਬੜਾ ਹੀ ਅੱਛਾ ਕੰਮ, ਇਤਿਹਾਸਿਕ, ਦੁਨੀਆ ਯਾਦ ਕਰੇਗੀ ਹਮੇਸ਼ਾ, ਇਹ ਇੰਨੇ ਚੌਂਕ ਨੂੰ ਇੰਨਾ ਵਧੀਆ ਬਣਾਇਆ ਹੈ। ਸੋ ਮੈਂ ਆਏ ਹੋਏ ਸਾਰੇ ਕੌਂਸਲਰ ਸਾਹਿਬਾਨ, ਜਿੰਨੇ ਲਾਡਾ ਜੀ, ਜਿੰਨੇ ਮੇਰੇ ਵੀਰ ਭਾਟੀਆ ਸਾਹਿਬ, ਜਿਹੜੇ ਇਸ ਇਲਾਕੇ ਦੇ ਸਾਰੇ ਰਹਿਨੁਮਾਈ ਹੈਗੇ ਨੇ, ਸਾਰੇ ਕਰਦੇ ਹੋਏ ਆਏ ਨੇ, ਮੈਂ ਸਭ ਦਾ ਧੰਨਵਾਦ ਕਰਨਾ, ਸਭ ਨੂੰ ਮੁਬਾਰਕਬਾਦ ਦਿੰਦਾ। ਸਾਡੇ ਇਲਾਕੇ ਵਾਸਤੇ, ਜਲੰਧਰ ਵੈਸਟ ਵਾਸਤੇ ਅੱਜ ਬਹੁਤ ਖੁਸ਼ੀ ਦਾ ਮੁਕਾਮ ਹੈਗਾ, ਬਹੁਤ ਅੱਛਾ ਲੱਗ ਰਿਹਾ। ਸੋ ਸਭ ਨੂੰ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਸ਼੍ਰੀ ਪ੍ਰਾਣ ਚੱਢਾ ਜੀ ਨੂੰ, ਜਿਨ੍ਹਾਂ ਨੇ ਬੜਾ ਉਤਸ਼ਾਹ ਦੇ ਨਾਲ ਸਾਡੇ ਵਾਸਤੇ ਲੋਕਾਂ ਨੂੰ ਵੱਡੀ ਵੱਡੀ ਦੇਣ ਦਿੱਤੀ ਹੈ। ਧੰਨਵਾਦ।
ਇਹਦੇ ਕੋਈ ਪੋਲੀਟੀਕਲ ਉਦਘਾਟਨ ਨਹੀਂ ਹੈ, ਮੇਰੇ ਆਪਣੇ ਪਰਿਵਾਰ ਦਾ, ਸਾਡੇ ਮਾਮਾ ਜੀ ਨੇ ਇਹ ਚੌਂਕ ਡਿਵੈਲਪ ਕੀਤਾ ਤੇ ਮੇਰੇ ਵਾਸਤੇ ਇਹ ਕੋਈ ਪੋਲੀਟੀਕਲ ਉਦਘਾਟਨ ਨਹੀਂ ਹੈ। ਤੇ ਅਹ, ਵੀਰ ਬਬਰੀਕ ਚੌਂਕ ਦਾ ਉਦਘਾਟਨ ਬਾਬਾ ਜੀ ਦੇ ਹੱਥੋਂ ਹੋਇਆ, ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ। ਭਗਤ ਜੀ ਨੇ ਕੀਤਾ, ਚਲੋ, ਪਰ ਮੈਂ ਜਿਸ ਤਰ੍ਹਾਂ ਕਿਹਾ, ਕੋਈ ਪੋਲੀਟੀਕਲ ਉਦਘਾਟਨ ਨਹੀਂ ਸੀ, ਇਹ ਆਪਣੇ ਪਰਿਵਾਰਕ ਉਦਘਾਟਨ ਹੈ। ਤੇ ਬਾਕੀ ਸ਼ਹਿਰ ਵਿੱਚ ਜਿੱਦਾਂ ਮੇਅਰ ਸਾਹਿਬ ਲੱਗੇ ਹੋਏ ਆ, ਸਾਰੇ ਚੌਂਕ ਦੀ ਡਿਵੈਲਪਮੈਂਟ ਚੱਲ ਹੀ ਰਹੀ ਹੈ, ਤੇ ਮੇਰਾ ਖਿਆਲ ਵਿਦਇਨ ਇੱਕ ਮਹੀਨੇ, ਦੋ ਮਹੀਨੇ ਦੇ ਵਿੱਚ ਬਾਕੀ ਚੌਂਕ ਵੀ ਕੰਪਲੀਟ ਹੋ ਜਾਣਗੇ। ਇਸ ਤਰ੍ਹਾਂ ਹੀ ਉਦਘਾਟਨ ਹੁੰਦਾ। Thank you.